ਇਹਨਾਂ ਕੋਲੋਂ ਪਿਸਤੌਲ ਤੇ ਦਾਤਰ ਨਿਕਲਿਆ ਏ।
ਇਹਨਾਂ ਨਾਲ ਹੋਰ ਵੀ ਬੰਦੇ ਸੀ।
ਪਿਸਤੌਲ ਤੇ ਦਾਤਰ ਨਿਕਲਿਆ ਇਹਨਾਂ ਕੋਲੋਂ। ਉਹ ਪੁਲਿਸ ਵਾਲੇ ਦੇ ਹੱਥ 'ਚ ਪਿਸਤੌਲ ਤੇ ਦਾਤਰ।
ਦੋ ਦਾਤਰ ਸੀ, ਦੋ। ਦੂਜੀ ਵਾਰਦਾਤ ਦਾਤਰ, ਦਾਤਰ ਕਿੱਥੇ ਦਾਤਰ? ਯਾਰ, ਮਾਰ ਕੇ ਤੁਹਾਡੇ ਕਿੰਨੇ ਲੱਗ ਜਾਣੇ ਹੁਣ?
ਅੰਮ੍ਰਿਤਸਰ ਦੇ ਵਿੱਚ ਨਹੀਂ ਰੁਕ ਰਹੀਆਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ। ਦਰਅਸਲ ਦੱਸ ਦਈਏ ਕਿ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਦੇਰ ਰਾਤ ਇੱਕ ਪਤੀ ਪਤਨੀ ਘਰ ਨੂੰ ਵਾਪਸ ਪਰਤ ਰਹੇ ਹਨ ਤਾਂ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉੱਥੇ ਹੀ ਮੌਕੇ ਤੇ ਪੁਲਿਸ ਨੇ ਵੀ ਦੱਸਿਆ ਹੈ ਕਿ ਦੋ ਦੋਸ਼ੀਆਂ ਨੂੰ ਇਸ ਵਿੱਚ ਕਾਬੂ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ, ਲੁਟੇਰਿਆਂ ਦੇ ਵੱਲੋਂ ਜਿਹੜਾ ਪਤੀ ਪਤਨੀ ਨੂੰ ਘੇਰ ਲਿਆ ਜਾਂਦਾ ਹੈ, ਉਸ ਤੋਂ ਬਾਅਦ ਸੋਨਾ ਜਿਹੜਾ ਹੈ ਉਹਨਾਂ ਦਾ, ਰਿਪੀਟ, ਸੋਨੇ ਦੀ ਲੁੱਟ-ਖੋਹ ਕੀਤੀ ਜਾਂਦੀ ਹੈ। ਪਰ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਸ਼ਿਕਾਇਤ ਦਰਜ ਹੁੰਦੀ ਹੈ ਤੇ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ 'ਚ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸੁਮਿਤ ਜੀ, ਕੀ ਮਾਮਲਾ ਹੈਗਾ ਵਾ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਪੰਕਜ ਵੋਰਾ ਜੀ ਔਰ ਉਹਨਾਂ ਦੀ ਵਾਈਫ ਜਿਹੜੀ ਸੋਨੀਆ ਵਾ, ਜਿਹੜੇ ਰਾਤੀ ਕਮਿਸ਼ਨਰ ਸਾਹਿਬ ਦੀ ਕੋਠੀ ਦੇ ਬਾਹਰ ਆਪਣੇ ਘਰ ਨੂੰ ਜਾ ਰਹੇ ਸੀ ਔਰ ਉਹਨਾਂ ਦੀ ਕੋਠੀ ਦੇ ਬਾਹਰ ਹੀ ਇੱਕ ਇਹਨਾਂ ਦੇ ਨਾਲ ਵਾਰਦਾਤ ਕਰਦੇ ਆ ਕੋਈ ਜਿੰਨੇ ਵੀ ਜਿਹੜੇ ਲੋਕਾਂ ਨੇ, ਜਿਹੜੇ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ੇ ਦੇ ਹਾਲਾਤ ਦੇ ਵਿੱਚ ਲੋਕੀ ਲਗਾਤਾਰ ਜਿਹੜੀਆਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਪਏ ਆ, ਇਹਨਾਂ ਨੂੰ ਵੀ ਖਿਲਾਰ ਕੇ ਜਿਹੜਾ ਇਹਨਾਂ ਨੂੰ ਦਾਤਰ ਦੂਤਰ ਮਾਰੇ ਗਏ ਔਰ ਇਹਨਾਂ ਦੇ ਨਾਲ ਖੋਹ ਕੀਤੀ ਗਈ ਔਰ ਇਹਨਾਂ ਦਾ ਜਿਹੜਾ ਭੈਣ ਦਾ ਗੋਲਡ ਦਾ ਸਮਾਨ ਸੀ ਉਹ ਵੀ ਲੈ ਗਏ, ਇਹਨਾਂ ਦਾ ਮੋਬਾਈਲ ਵੀ ਲੈ ਗਏ ਆ। ਔਰ ਅਸੀਂ ਲਗਾਤਾਰ ਜਿਹੜਾ ਇਹ ਆ, ਇਹ ਦਿਨੋਂ ਦਿਨ ਇਹ ਜਿਹੜਾ ਖੋਹ ਦਾ ਸਿਸਟਮ ਹੈ ਲਗਾਤਾਰ ਚੱਲੀ ਜਾਂਦਾ ਪਿਆ ਵਾ। ਔਰ ਜਿਹੜੀ ਪੁਲਿਸ ਆ, ਅਸੀਂ ਤੇ ਹੈਰਾਨ ਹੁੰਨੇ ਆ ਕਿ ਪੁਲਿਸ ਜਿਹੜੀ ਲਗਾਤਾਰ ਸਿਰਫ ਇਲੈਕਸ਼ਨਾਂ ਦੇ ਮਾਹੌਲ 'ਚ ਹੀ ਲੱਗੀ ਹੋਈ ਆ। ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਪਬਲਿਕ ਦਾ ਜਿਹੜੀ ਪਬਲਿਕ ਆ, ਉਹਨਾਂ ਦੀ ਮਦਦ ਕਿਸ ਤਰ੍ਹਾਂ ਕਰ ਸਕਦੇ ਆ।
ਸੁਮਿਤ ਜੀ, ਇੱਕ ਪਾਸੇ
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਪ੍ਰਸ਼ਾਸਨ ਕੀ ਕਰਦਾ ਪਿਆ ਵਾ, ਕਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਆ ਵਾ। ਜਿਹੜੇ ਲੋਕ ਅੱਜ ਜਿਨ੍ਹਾਂ ਲੋਕਾਂ ਨੇ, ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਲੋਕਾਂ ਨੂੰ ਮੰਤਰੀ ਬਣਾਉਣਾ ਵਾ, ਅੱਜ ਇਹਨਾਂ ਜੇ ਲੋਕ ਹੀ ਨਹੀਂ ਸੁਰੱਖਿਅਤ ਹੈਗੇ, ਪਬਲਿਕ ਨਹੀਂ ਸੁਰੱਖਿਅਤ ਹੈਗੀ, ਤੇ ਫਿਰ ਆਮ ਜਨਤਾ ਜਾਵੇਗੀ ਤੇ ਜਾਵੇਗੀ ਕਿੱਥੇ? ਜੇ ਪੁਲਿਸ ਕੋ ਆਨੇ ਆ, ਜੇ ਪੁਲਿਸ ਕੋ ਅਸੀਂ ਆਪਣੀ ਮੰਗ ਰੱਖਦੇ ਆ, ਤੇ ਪੁਲਿਸ ਵੀ ਜਿਹੜੀ ਡਾਵਾਂਡੋਲ ਕਰ ਦਿੰਦੀ ਆ। ਜਦੋਂ ਪੁਲਿਸ ਜਾਂਦੀ ਆ, ਉਸ ਟਾਈਮ ਦੇ ਵਿੱਚ ਬੰਦੇ ਕਾਬੂ ਨਹੀਂ ਆਉਂਦੇ। ਜਦੋਂ ਇਹ ਲੋਕ ਆਪਣੇ ਹੀ ਭੈਣ ਭਰਾਵਾਂ ਨੂੰ ਉੱਥੇ ਇਕੱਠਿਆਂ ਕਰਕੇ ਲੈ ਕੇ ਜਾਂਦੇ ਆ, ਉਸ ਟਾਈਮ 'ਚ ਮਿੰਟੋ ਮਿੰਟ ਉਹ ਲੋਕ ਫੜੇ ਜਾਂਦੇ ਆ। ਅੱਜ ਪੁਲਿਸ ਦੀ ਉਹ ਕਸਟਡੀ 'ਚ ਆ। ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਆਪਣੇ ਮਿਹਨਤ ਕਰਕੇ, ਆਪਣੀ ਕਮਾਈ ਕਰਕੇ ਘਰਾਂ ਨੂੰ ਰਾਤ ਨੂੰ ਵਾਪਸ ਜਾਂਦੇ ਆ, ਰਾਤ ਨੂੰ ਕੋਈ ਪੀਸੀਆਰ ਨਹੀਂ, ਰਾਤ ਨੂੰ ਕੋਈ ਪੁਲਿਸ ਗਸ਼ਤ ਨਹੀਂ ਕਰਦੀ। ਇਹਨਾਂ ਦਾ ਫਰਜ਼ ਬਣਦਾ ਵਾ ਕਿ ਜਿਹੜੀ ਰਾਤ ਦੀਆਂ ਡਿਊਟੀਆਂ ਵਾ, ਉਹ ਆਪਣੀਆਂ ਤੇਜ਼ ਰੱਖਣ ਔਰ ਜਿਹੜੇ ਲੋਕ ਜਿਸ ਤਰ੍ਹਾਂ ਲਗਾਤਾਰ ਆਪਣੇ ਕੋਈ ਵਿਆਹ ਸ਼ਾਦੀਆਂ ਦਾ, ਕੋਈ ਕਿਸੇ ਤਰ੍ਹਾਂ ਦਾ ਫੰਕਸ਼ਨਾਂ ਤੋਂ ਆਂਦਾ ਵਾ, ਉਹਨਾਂ ਲੋਕਾਂ ਦਾ ਬਚਾਅ ਹੋ ਸਕੇ। ਅੱਜ ਹਾਲਾਤ ਤੁਸੀਂ ਦੇਖ ਸਕਦੇ ਜੇ ਪੰਕਜ ਜੀ ਦੇ ਕਿ ਉਹਨਾਂ ਦੀਆਂ ਜਿਹੜੀਆਂ ਹੱਥ ਦੀਆਂ ਜਿਹੜੀਆਂ ਨਸਾਂ ਵੱਢੀਆਂ ਗਈਆਂ। ਅਗਰ ਪ੍ਰਸ਼ਾਸਨ ਨੇ ਇਸ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਦੋਸ਼ੀਆਂ ਦੇ ਉੱਤੇ ਨਾ ਕੀਤੀ, ਫਿਰ ਇਸ ਥਾਣੇ ਦਾ ਘਿਰਾਓ ਕੀਤਾ ਜਾਏਗਾ। ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੁਲਿਸ ਪ੍ਰਸ਼ਾਸਨ ਹੋਏਗੀ ਔਰ ਕਮਿਸ਼ਨਰ ਸਾਹਿਬ ਹੋਣਗੇ। ਜੈ।
ਇਹਦੇ ਵਿੱਚ ਜਿਹੜਾ ਸੋਨੀਆ ਵੋਰਾ ਤੇ ਉਹਦੇ ਪਤੀ ਜਿਹੜੇ ਦੋਨੋਂ ਆ ਰਹੇ ਸੀ ਤੇ ਉਹਨਾਂ ਨੂੰ ਜਿਹੜਾ ਵਾ ਕੁਛ ਪਹਿਲੇ ਅਣਪਛਾਤੇ ਵਿਅਕਤੀਆਂ ਨੇ ਦਾਤਰ ਮਾਰ ਕੇ ਤੇ ਉਹਨਾਂ ਕੋਲੋਂ ਕੋਈ ਸੋਨੇ ਦਾ ਸਮਾਨ ਖੋਹਿਆ ਸੀਗਾ ਤੇ ਉਹਨਾਂ ਨੇ ਜਿਹੜੀ ਕੰਪਲੇਂਟ ਦਿੱਤੀ ਸਾਨੂੰ, ਉਹਦੇ ਤੇ ਅਸੀਂ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ। ਮੁਕੱਦਮਾ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕੀਤੀ ਹੈ ਤੇ ਉਹਦੇ ਵਿੱਚ ਦੋ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ, ਇੱਕ ਸਕੂਟਰੀ, ਦਾਤਰ ਵੀ ਕੀਤਾ ਵਾ ਬਰਾਮਦ ਤੇ ਉਹਨਾਂ ਨੂੰ।
ਦੋਸ਼ੀਆਂ ਦੀ ਕੀ ਪਛਾਣ?
ਜੀ।
ਦੋਸ਼ੀਆਂ ਦੀ ਕੋਈ ਪਛਾਣ?
ਕਿੱਥੋਂ ਦੇ ਰਹਿਣ ਵਾਲੇ ਹੈਗੇ ਜਿਹੜੇ ਦੋਸ਼ੀ ਹੈਗੇ?
ਦੋਸ਼ੀ ਜਿਹੜੇ ਆ ਦੋਨੇ ਤਰਨਤਾਰਨ ਪੱਟੀ ਦੇ ਰਹਿਣ ਵਾਲੇ ਆ।
ਸਰ, ਇਹਨਾਂ ਨੇ ਕਿੰਨੀਆਂ ਲੁੱਟ ਖੋਹਾਂ ਕੀਤੀਆਂ ਵਾ?
ਅਜੇ ਤੱਕ ਜਿਹੜਾ ਉਹਦੇ ਬਾਰੇ ਪਤਾ ਕੀਤਾ ਜਾ ਰਿਹਾ, ਅਜੇ ਤੱਕ ਉਹ ਗੱਲ ਕੋਈ ਸਾਹਮਣੇ ਜਦੋਂ ਆਏਗੀ ਤਫਤੀਸ਼ 'ਚ ਤੇ ਫਿਰ ਦੱਸਿਆ ਜਾਏਗਾ।
ਸੋਨੀਆ ਵੋਰਾ।
ਕੀ ਗੱਲ ਹੋਈ ਹੈ ਤੁਹਾਡੇ ਨਾਲ?
ਕੁਛ ਨਹੀਂ, ਰਾਤੀ ਅਸੀਂ ਮਤਲਬ ਫੰਕਸ਼ਨ ਤੋਂ ਆ ਰਹੇ ਸੀ, ਤਿੰਨ ਮੁੰਦਰੀਆਂ, ਡਾਇਮੰਡ ਦੀ ਰਿੰਗ, ਔਰ ਇਹ ਕਹਿ ਰਹੀ ਰਿੰਗ ਨਹੀਂ ਉਤਾਰਾਂਗੇ ਤੇ ਇਹਨਾਂ ਦਾ ਹੱਥ ਵੱਢ ਦੋ। ਮੈਨੂੰ ਵੱਢਣ ਲੱਗੇ, ਵੱਢਦੇ ਵੱਢਦੇ ਇਹਨਾਂ ਨੇ ਪਕੜਿਆ ਮੈਨੂੰ ਔਰ ਇਹਨਾਂ ਤੇ ਹੀ ਵਾਰਦਾਤ ਕਰ ਗਏ।
ਉਹ ਜਿਹੜਾ
ਔਰ ਨਾਲ ਪਿਸਤੌਲ ਫੜੀ ਗਈ, ਇਹਨਾਂ ਦੇ ਦਾਤਰ ਫੜਿਆ ਗਿਆ ਵਾ ਔਰ ਮੇਰਾ ਮੰਗਲ ਸੂਤਰ ਲੈ ਕੇ, ਤਿੰਨ ਰਿੰਗ ਆ ਗੋਲਡ ਦੀ, ਇੱਕ ਡਾਇਮੰਡ ਦੀ ਰਿੰਗ ਹੈਗੀ ਜਿਹੜੀ ਲੈ ਕੇ ਗਏ। ਕੈਸ਼ 20,000 ਰੁਪਈਆ ਸੀ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਵੀ ਰਾਤ ਦੇ ਇੱਥੇ ਬੈਠੇ ਆ, ਕੋਈ ਇਨਸਾਫ ਨਹੀਂ ਮਿਲਦਾ ਪਿਆ।
ਦਾਤਰ ਇਹਨਾਂ ਨੂੰ।